ਵਿਆਹ ਤਾਂ ਮੇਰੇ ਖਾਂਦੀ 5 ਹੋਏ ਨੇ, ਖਾਂਦੀ ਪੁੱਤ 6 ਹੋਏ ਨੇ।
ਅੱਛਾ।
ਹਾਂ।
ਤੇ ਫੁੱਫੜ ਕਿੰਨੇ ਫਿਰ?
ਲੈ ਮੇਰੇ ਤੋਂ ਸੁਣ, ਜਿਹੜਾ ਪਹਿਲਾਂ ਸੀ ਉਹ ਤਾਂ ਭਾਈ ਟੋਪੀ 'ਚ ਡੁੱਬ ਕੇ ਮਰ ਗਿਆ ਸੀ।
ਹਾਂ। ਅੱਛਾ।
ਦੌਦ ਵਾਲੇ ਚ ਇੱਧਰ। ਤੇ ਜਿਹੜਾ ਦੂਜਾ ਸੀ ਉਹ ਨਹਿਰ 'ਚ ਡੁੱਬ ਗਿਆ ਸੀਗਾ।
ਅੱਛਾ। ਤੀਜਾ?
ਆਹ ਕਿੱਥੇ ਵਾਲੀ ਆਹ ਨਹਿਰ? ਮਾਹੌਰਾਣੇ।
ਮਾਹੌਰਾਣੇ, ਮਾਹੌਰਾਣੇ।
ਹਾਂ, ਮਾਹੌਰਾਣੇ ਉੱਥੇ।
ਮਾਹੌਰਾਣੇ।
ਤੇ ਜਿਹੜਾ ਤੀਜਾ ਸੀ ਉਹ ਕੋਠੇ ਤੇ ਚੜ ਗਿਆ, ਹਨੇਰੀ ਚੱਲਦੀ ਸੀ ਜਿਆਦੇ, ਗੁਆਂਢੀ ਦੀ ਜਾ ਡਿੱਗਿਆ, ਮੁੜ ਕੇ ਦਿੱਤਾ ਹੀ ਨਹੀਂ।
ਲੈ ਭੂਆ।
ਚੱਲ ਕੋਈ ਨਾ। ਚੌਥਾ ਹੋਰ ਹੈਗਾ ਇੱਕ।
ਹਾਂ ਭੂਆ, ਬਾਕੀ ਫੁੱਫੜ?
ਚੌਥਾ ਆਹ ਖੜਾ ਲੀਲੀ ਪੱਗ ਬੰਨੀ ਟੈਂਪੂ ਕੋਲੇ। ਮੈਂ ਕਿਹਾ ਜੀ ਸਤਿ ਸ੍ਰੀ ਅਕਾਲ ਜੀ, ਠੀਕ ਹੋ?
ਲੈ
ਆਈ ਲਵ you. ਆਏ ਹਾਏ, ਟੁੱਟ ਪੈਣਾ, ਹਲੇ ਵੀ ਹੈਲੋ ਹੈਲੋ ਕਰਦਾ ਮੈਨੂੰ।
ਭੂਆ।
ਆੜੀ ਆ ਭਾਈ, ਫੇਰ ਪੁਰਾਣਾ ਆੜੀ ਆ ਮੇਰਾ। ਹਾਂ, ਮੈਨੂੰ ਜਦੋਂ ਅਸੀਂ ਨਾ ਮਲੇਰਕੋਟਲੇ ਸਰਕਾਰੀ ਕਾਲਜ ਵਿੱਚ ਜਦ ਨਹੀਂ ਪੜ੍ਹਦੇ ਸੀ 1962 ਚ, ਉਦੋਂ ਮੈਨੂੰ ਆਖਿਆ ਕਰੇ ਤੂੰ ਮੇਰੀ ਕੋਕਾ ਕੋਲਾ ਦੀ ਬੋਤਲ ਆ।
ਅੱਛਾ।
ਹਾਂ, ਯਾਦ ਕਰ ਹੁਣ ਵੇਲਾ। ਫੇਰ ਮੈਨੂੰ ਕਿਹਾ ਕਰੇ ਤੂੰ ਮੇਰੇ ਲਿਮਕੇ ਦੀ ਬੋਤਲ ਆ। ਨਾ ਹੁਣ ਇਹਨੇ ਵਿਆਹ ਕਿੱਥੇ ਕਰਾ ਲਿਆ, ਮੇਰੇ ਤੋਂ ਗੈਸ ਮੁੱਕ ਗਈ ਸੀਗੀ। ਚੱਲ ਕੋਈ ਨਾ, ਜਾਣ ਦੇ।
ਭੂਆ ਮੈਨੂੰ ਐਂ ਦੱਸ, ਤੂੰ ਕੱਲ ਮਲੇਰਕੋਟਲੇ ਮਿੰਨੀ ਬੱਸ ਵਾਲੇ ਕਿਉਂ ਲੜਦੀ ਸੀ?
ਹਾਂ। ਆਹੋ, ਉਹ ਸਾਰਾ ਕਸੂਰ ਇਹਦਾ ਸੀ, ਮੇਰੇ ਨਾਲੇ ਦਾ।
ਇਹਦਾ?
ਹਾਂ, ਮੈਨੂੰ ਕੰਡਕਟਰ ਕਹਿੰਦਾ, ਕੁੱਤਾ ਕਹਿੰਦਾ, ਕਹਿੰਦਾ ਗੰਦੇ ਨਾਲੇ ਵਾਲੇ ਉਤਰੋ।
ਉਹ ਕਿਵੇਂ?
ਮੈਂ ਕਿਹਾ ਤੈਨੂੰ ਮੇਰੇ ਨਾਲੇ ਦਾ ਬਿੱਲ ਆਉਂਦਾ ਨਾ, ਤੂੰ ਕੌਣ ਆ ਮੇਰੇ ਨਾਲੇ ਨਿੰਦਣ ਵਾਲਾ?
ਓਏ ਭੂਆ, ਤੂੰ ਗਲਤ ਸਮਝ ਗਈ।
ਹਾਂ,
ਉਹ ਤਾਂ ਜਿਹੜਾ ਆਹ ਗੰਦਾ ਨਾਲੇ ਆਪਣੇ ਪੁਲ ਹੁੰਦਾ।
ਉਹ ਨਾਲਾ ਜਿਹੜਾ ਗੰਦਾ।
ਹਾਂ, ਉਹ ਕਹਿੰਦਾ ਸੀਗਾ।
ਹਾਂ, ਉਹ ਤੇਰਾ ਭਲਾ ਹੋ। ਚੱਲ ਪੁੱਤ, ਮੈਂ ਹੈਗੀ ਅਨਪੜ੍ਹ, ਮੈਨੂੰ ਮਾਫ ਕਰ।
ਹਾਂ, ਕੋਈ ਨਹੀਂ ਭੂਆ, ਕੋਈ ਨਹੀਂ। ਭੂਆ ਮੈਨੂੰ ਐਂ ਦੱਸ, ਆ ਚੰਡੀਗੜ੍ਹੋਂ ਨਾ ਮੈਨੂੰ ਫੋਨ ਆ ਰਹੇ ਨੇ ਇੱਕ ਕੁੜੀ ਦੇ।
ਹਾਂ, ਅੱਛਾ, ਕੁੜੀ ਦਾ ਫੋਨ ਆਇਆ, ਕੀ ਹੋ ਗਿਆ?
ਹਾਂ, ਕਹਿੰਦੀ ਜਦੋਂ ਮੈਂ ਕਾਲਜ ਜਾਂਦੀ ਹਾਂ ਨਾ ਤਿਆਰ ਹੋ ਕੇ, ਅੱਡੇ ਤੇ ਮੁੰਡੇ ਮੂਤਰ ਮੁਰਝਾ ਦੇ ਮੇਰੇ ਕੰਨੀ।
ਅੱਛਾ, ਮੁੰਡੇ ਮੂਤਰ ਮੂਤਰ ਝਾਕਦੇ ਨੇ।
ਹਾਂ।
ਮੈਨੂੰ ਐਂ ਦੱਸ ਵੀ ਬੀਬਾ ਇਹ ਲੀੜੇ ਕਿਹੋ ਜਿਹੇ ਪਾਉਂਦੀ ਆ?
ਲੀੜੇ ਭੂਆ ਫੁੱਲਾਂ ਵਾਲੇ, ਹਰੇ, ਪੀਲੇ, ਲਾਲ।
ਅੱਛਾ, ਇਹ ਪਾਉਂਦੀ ਆ ਲਾਲ, ਨੀਲੇ, ਹਰੇ, ਪੀਲੇ, ਜਾਮਨੀ, ਕੋਕਾ ਕੋਲਾ, ਹੈਨਾ?
ਹਾਂ। ਹਾਂ।
ਵੀ ਆਹ ਮੁੰਡੇ ਤਾਂ ਵੀ ਮੁੱਤਰ ਮੁੱਤਰ ਝਾਕਦੇ ਨੇ।
ਹਾਂ।
ਨਹੀਂ, ਮੈਂ ਫਿੱਕੇ ਪਾਉਣੀ ਆ, ਬੁੜੇ ਹਜੇ ਮੁੱਤਰ ਮੁੱਤਰ ਝਾਕਦੇ ਨੇ। ਚੱਲ ਕੋਈ ਨੀ।
ਭੂਆ ਮੈਨੂੰ ਐਂ ਦੱਸ, ਕੱਲ ਤੇਰੇ ਮੁੰਡੇ ਨੂੰ ਦੇਖਣ ਆਏ ਸੀ।
ਕੀ ਕੀ? ਹਾਂ ਹਾਂ, ਮੇਰੇ ਮੁੰਡੇ ਨੂੰ ਭਾਈ ਆਏ ਸੀ ਦੇਖਣ ਵਾਲੇ, ਕਹਿੰਦੇ ਭਾਈ ਜ਼ਮੀਨ ਜਾਇਦਾਦ ਬਹੁਤ ਸੋਹਣੀ ਆ ਸਾਰੀ ਇੱਧਰ ਵੀ ਆਪਣੀ ਇਹ ਜ਼ਮੀਨ।
ਹਾਂ, ਫਿਰ ਕੀ ਬਣਿਆ? ਅੱਛਾ।
ਤੇ ਕਹਿੰਦੇ ਵੀ ਘਰ-ਬਾਰ ਵੀ ਬਹੁਤ ਸੋਹਣਾ। ਆਹਾ ਹਾ ਹਾ।
ਤੇ ਕਹਿੰਦੇ ਮੁੰਡੇ ਦੀ ਉਮਰ ਨਿਆਣੀ ਆ।
ਅੱਛਾ।
ਤੇ ਆਹ ਤੁਹਾਡਾ ਫੁੱਫੜ ਮਰ ਜੇ ਚੌਰਾ ਪਲੇਗ ਦੇ ਜਾਣਾ।
ਕਿਉਂ, ਕੀ ਹੋਇਆ ਭੂਆ?
ਉਹਨਾਂ ਨੂੰ ਕਹਿੰਦਾ ਜੇ ਮੁੰਡੇ ਦੀ ਉਮਰ ਨਿਆਣੀ ਆ ਤਾਂ ਮੇਰੇ ਨਾਲ ਕਰ ਦਿਓ।
ਅੱਛਾ ਭੂਆ, ਮੈਂ ਸੁਣਿਆ ਤੂੰ ਚੰਡੀਗੜ੍ਹ ਗਈ ਸੀ।
ਆਹੋ, ਮੈਂ ਗਈ ਸੀ।
ਫਿਰ ਮੁੜ ਕੇ ਕਿਉਂ ਆ ਗਈ?
ਲਛਮਣ ਕੋਲੇ ਗਈ ਸੀ, ਲਛਮਣ ਕੋਲੇ।
ਅੱਛਾ, ਲਛਮਣ ਬਾਈ।
ਹਾਂ।
ਚੰਡੀਗੜ੍ਹ ਰਹਿੰਦਾ ਬਾਈ ਆਪਣਾ।
ਮੇਰਾ ਭਤੀਜਾ ਜਾਨ ਤੋਂ ਪਿਆਰਾ ਮੈਨੂੰ ਉਹ।
ਹਾਂ, ਲਛਮਣ।
ਲਛਮਣ ਕੋਲੇ ਗਈ ਸੀ ਚੰਡੀਗੜ੍ਹ।
ਅੱਛਾ।
ਹੁਣ ਬਾਟ ਹੈ ਕਿ ਭਾਈ ਜਾਦੇ।
ਹਾਂ ਭੂਆ, ਦੂਰ ਬਹੁਤ ਹੈ।
ਮੈਨੂੰ ਰਾਹ 'ਚ ਲੱਗੀ ਭੁੱਖ।
ਅੱਛਾ।
ਮੈਂ ਝੁਲਸਲੇ ਹੋ ਕੀ ਕਹਿੰਦੇ ਨੇ, ਕੁਚਲੇ ਛੋਲੇ ਕੀ?
ਉਹ ਕੁਲਚੇ ਭੂਆ।
ਹਾਂ, ਕੁਲਚੇ ਛੋਲੇ ਨਾਲੇ ਟਕੂਰੇ ਟਬਾਰੇ ਜੇ ਖਾ ਲਏ।
ਹਾਂ ਹਾਂ
ਜਦੋਂ ਮੈਂ ਉੱਥੇ ਜਾ ਕੇ ਜਿਹੜੀ ਪਹੁੰਚੀ, ਮੈਂ ਇਹਦੇ ਦਫ਼ਤਰ ਆਹ ਘਰੇ ਇਹਦੇ ਕੁਆਟਰ 'ਚ ਪਹੁੰਚੀ, ਬੱਕਰੇ ਦੇ ਸਿਰ ਜਿੱਦਾਂ ਜਿੰਦਾ ਲੱਗਿਆ ਪਿਆ।
ਹਾਂ ਹਾਂ।
ਮੈਂ ਕਿਹਾ ਬੂਹ ਭਾਈਆਂ ਦਿਓ।
ਅੱਛਾ। ਹਾਂ।
ਤੇ ਬਸ ਫਿਰ ਭਾਈ ਇੱਕ ਮੈਂ ਤਾਂ ਰਸੋਈ ਚ ਵੜ ਗਈ, ਚਿੱਟੇ ਚਿੱਟੇ ਭਾਂਡੇ ਲਵੇਟੂ ਚਿੱਤਨਾ ਕਰੇ ਛੇਕ ਨੂੰ ਹਾਰ ਕੇ ਪੈ ਗਈ।
ਓਹੋ। ਅੱਛਾ।
ਮੇਰੇ ਤੋਂ ਤਾਂ ਘੁੰਮ ਗਈ ਇੱਕ ਗੋਲ ਦੀ ਟੂਟੀ ਲੱਗੀ ਮੇਰੇ ਗੋਲੀ ਵਾਂਗੂ ਤੂਤਰੀ।
ਹਾਂ।
ਮੈਂ ਕਿਹਾ ਪੂ, ਮੈਂ ਤਾਂ ਖੜੀ ਹੋ ਗਈ।
ਤੇਰਾ ਰੱਖਦੀ ਦੀ ਭੂਆ।
ਮੈਂ ਕਿਤੇ ਖੜੀ ਹੋਈ, ਮੇਰਾ ਸੰਗਲੀ ਨੂੰ ਹੱਥ ਪੈ ਗਿਆ, ਜਿਹੜੀ ਮੈਂ ਮਗਰ ਕੀਤੀ ਸੀ ਉਹਦੇ ਤੇ ਪਾਣੀ ਪੈ ਗਿਆ। ਆਏ ਹੋਈ
ਭੂਆ, ਮੈਨੂੰ ਐਂ ਦੱਸ, ਤੂੰ ਫੁੱਫੜ ਲੜਦੀ ਕਿਉਂ ਹੁੰਨੀ ਆ?
ਲੜਦੀ।
ਹਾਂ।
ਤੂੰ ਕਾਹਨੂੰ ਮੇਰੇ ਪਰਦੇ ਫਰੋਲਦਾ?
ਨਹੀਂ, ਦੱਸ ਭੂਆ।
ਢੱਕੇ ਰਹਿਣ ਦੇ, ਆਪਣੇ ਗਾਲਾਂ ਪੈਣਗੀਆਂ ਉਰੇ।
ਦੱਸ ਦੇ ਭੂਆ, ਕਿਉਂ ਲੜਦੀ? ਨਹੀਂ, ਦੱਸ ਦੇ ਭੂਆ।
ਦੱਸਾਂ?
ਹਾਂ।
ਹਟਦਾ ਨਹੀਂ।
ਨਾ ਨਾ।
ਲੈ ਸੁਣ ਪੁੱਤ, ਮੈਂ ਤੁਹਾਨੂੰ ਬੋਲੀ ਪਾ ਕੇ ਸੁਣਾਉਣੀ ਆ, ਸੁਣੋ।
ਸੁਣਾ ਦੇ ਭੂਆ।
ਆਖੇ ਤਾਵੇ ਤਾਵੇ ਤਾਵੇ, ਬੀਬੋ ਭੂਆ ਨੇ ਮੋਬਾਈਲ ਲੈ ਲਿਆ ਨੀ ਤੁਹਾਡੇ ਫੁੱਫੜ ਤੋਂ ਝੱਲਿਆ ਨਾ ਜਾਵੇ।
ਅੱਛਾ। ਹਾਂ
ਨੀ ਕਹਿੰਦਾ ਮੈਨੂੰ ਸ਼ੱਕ ਹੋ ਗਿਆ ਨੀ ਤੈਨੂੰ ਫੋਨ ਗੈਰਾਂ ਦਾ ਆਵੇ, ਨਾਲੇ ਮੈਨੂੰ ਇਉਂ ਦੱਸਦੇ ਨੀ ਕੀ ਕੀ ਖਵਾਵੇ।
ਹਾਂ। ਅੱਛਾ
ਗੁੱਸੇ ਨਾਲ ਬੀਬੋ ਭੂਆ ਬੋਲਦੀ, ਵੇ ਤੂੰ ਪਹਿਲਾਂ ਵਾਲੀ ਅਕਲ ਲਾ ਦੇ, ਵੇ ਫੋਨ ਮੈਨੂੰ ਐਂ ਆਉਣਗੇ ਜਿੱਥੇ ਮਰਜ਼ੀ ਰਿਪੋਰਟਾਂ ਲਿਖਾ ਦੇ। ਨੀ ਫੋਨ ਮੈਨੂੰ ਭੋਲਾ ਖਾਂ ਕਰਦਾ,
ਅੱਛਾ। ਤੇਰਾ ਰੱਖਦੀ ਤੇ ਭੂਆ।
ਸੌ ਲੱਗੇ ਮੈਨੂੰ ਕਾਲੇ ਕੁੱਤੇ ਦੀ।
ਤੇਰੀ ਭੂਆ।
ਨੀ ਫੋਨ ਮੈਨੂੰ ਭੋਲਾ ਖਾਨ ਕਰਦਾ ਪਰ ਤੇਰੇ ਤੋਂ ਝੱਲਿਆ ਨਾ ਜਾਵੇ। ਤੂੰ ਖਾਣ ਦੀ ਕੀ ਗੱਲ ਕਰਦੀ, ਮੈਨੂੰ ਰੋਜ਼ ਸੰਗਰੂਰ ਜਲੇਬੀਆਂ ਖਵਾ ਦੇ।
ਅੱਛਾ। ਵਾਹ ਨੀ ਭੂਆ ਵਾਹ।
ਭੋਲਾ ਖਾਨ ਇੱਥੇ ਹੈਗਾ ਹੁਣ? ਕਿੱਥੇ ਹੈਗਾ ਕੁੜੀਏ?
ਚੁੱਪ ਕੇ ਭੂਆ ਕਹਿੰਦੇ।
ਚੁੰਮ ਕੇ ਚੁੰਮਦਾ ਨਹੀਂ ਹੈਗਾ ਉਹ ਮੇਰੇ, ਮੈਨੂੰ ਜਾਣਦਾ ਹੈਗਾ, ਗਿਆ ਹੋਇਆ।
ਚੱਲ ਕੋਈ ਨਹੀਂ ਭੂਆ, ਐਂ ਕਰ ਤੂੰ ਬੋਲੀਆਂ ਸੁਣਾ ਦੇ ਭੂਆ ਹੁਣ ਕੁੜੀਆਂ ਨੂੰ ਆਪਣੀਆਂ।
ਲੈ ਭਾਈ ਹੁਣ ਨਾ ਥੋੜਾ ਥੋੜਾ ਜਿਹਾ ਖੁੱਲਾ ਕਰ ਲੋ ਵੀ ਕਿੰਨਾ ਦਾ ਥੋਵਾ ਪੁੱਤ।
ਭੂਆ ਬੋਲੀਆਂ ਸੁਣ ਲਓ ਜੀ ਭੂਆ ਤੋਂ।
ਹਾਂ, ਹੁਣ ਆਪਾਂ ਰਲ ਮਿਲ ਕੇ ਸਾਰਿਆਂ ਨੇ ਪਾਉਣੀਆਂ ਨੇ ਬੋਲੀਆਂ, ਫਿਰ ਆਪਾਂ ਨੇ ਜਾਣਾ ਅਗਲੇ ਪਿੰਡ ਵੀ ਉੱਪਰ ਆਪਾਂ ਨੇ। ਇੱਕ ਤਾਂ ਭਾਈ ਆਹ ਬੀਬੀ ਇੱਕ ਇੱਕ ਦੋ ਨੇ ਬੀਬੀਆਂ।
ਥੋੜਾ ਖੁੱਲੇ ਖੁੱਲੇ ਹੋ ਜਾਓ ਬੇਬੇ।
ਆਹ ਅੱਛਾ ਦੋ ਨੇ।
ਲੈ।
ਇਹ ਮੈਨੂੰ ਆਪਦਾ ਝੂਠਾ ਦੇ ਦੇ।